ਪੰਜਾਬ ਸਰਕਾਰ ਦੇ ਵੱਲੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਲੈ ਕੇ ਸਮੇਂ-ਸਮੇਂ ਤੇ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਸਰਕਾਰ ਨੇ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਪਰ ਸ਼ਿਕੰਜਾ ਕੱਸ ਦਿੱਤਾ ਹੈ। ਦੱਸ ਦਈਏ ਕਿ ਹੁਣ ਜਿਹੜਾ ਵੀ ਕਿਸਾਨ ਆਪਣੀਆਂ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਏਗਾ ਤਾਂ ਉਹਨਾਂ ਨੂੰ ਕੋਈ ਵੀ ਨਵਾਂ ਅਸਲਾ ਲਾਇਸੈਂਸ ਜਾਰੀ ਨਹੀਂ ਹੋਏਗਾ। ਇਸ ਦੇ ਨਾਲ-ਨਾਲ ਜੇਕਰ ਕਿਸੇ ਦਾ ਪਹਿਲਾਂ ਕੋਈ ਲਾਇਸੈਂਸ ਬਣਿਆ ਹੋਇਆ ਹੈ ਤਾਂ ਉਸ ਨੂੰ ਰਿਨਿਊ ਨਹੀਂ ਕੀਤਾ ਜਾਏਗਾ। ਦੱਸ ਦਈਏ ਕਿ ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਹੁਣ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਵੀ ਸਖਤ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਪਟਿਆਲਾ ਦੇ ਵਿੱਚ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਜੇਕਰ ਇਸ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਕਿਸਾਨ ਦੇ ਵੱਲੋਂ ਪਰਾਲੀ ਨੂੰ ਜਾਂ ਫਿਰ ਫਸਲ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਈ ਜਾਂਦੀ ਹੈ ਤਾਂ ਉਸ ਦਾ ਅਸਲਾ ਲਾਇਸੈਂਸ ਨਹੀਂ ਬਣਾਇਆ ਜਾਏਗਾ ਤੇ ਜੇਕਰ ਕਿਸੇ ਦਾ ਕੋਈ ਲਾਇਸੈਂਸ ਬਣਿਆ ਹੋਇਆ ਹੈ ਤਾਂ ਉਸ ਨੂੰ ਰਿਨਿਊ ਨਹੀਂ ਕੀਤਾ ਜਾਏਗਾ। ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਝੋਨੇ ਦੀ ਕਟਾਈ ਤੋਂ ਬਾਅਦ ਅਕਸਰ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਬਾਅਦ ਵਾਤਾਵਰਨ ਵੀ ਵੱਡੇ ਪੱਧਰ ਦੇ ਉੱਪਰ ਪ੍ਰਦੂਸ਼ਿਤ ਹੁੰਦਾ ਹੈ, ਜਿਸ ਕਾਰਨ ਜ਼ਿਲ੍ਹੇ ਅੰਦਰ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਤੋਂ ਰੋਕਣ ਦੇ ਲਈ ਹੁਣ ਇਹ ਸਖਤ ਕਦਮ ਚੁੱਕਿਆ ਗਿਆ ਹੈ। ਦੱਸ ਦਈਏ ਕਿ ADC ਨੇ ਇਹ ਨਵਾਂ ਅਸਲਾ ਲਾਇਸੈਂਸ ਅਤੇ ਪੁਰਾਣਾ ਲਾਇਸੈਂਸ ਰਿਨਿਊ ਕਰਾਉਣ ਨੂੰ ਲੈ ਕੇ ਹੁਕਮ ਜਾਰੀ ਕੀਤਾ ਹੈ ਕਿ ਜਦੋਂ ਵੀ ਕੋਈ ਨਵਾਂ ਅਸਲਾ ਲਾਇਸੈਂਸ ਬਣਾਉਣ ਆਵੇ ਜਾਂ ਫਿਰ ਆਪਣੇ ਲਾਇਸੈਂਸ ਨੂੰ ਰਿਨਿਊ ਕਰਵਾਉਣ ਦੇ ਲਈ ਆਵੇ ਤਾਂ ਉਸ ਸਮੇਂ ਰਿਕਾਰਡ ਦੀ ਪੜਤਾਲ ਕੀਤੀ ਜਾਵੇ ਅਤੇ ਮਾਲ ਵਿਭਾਗ ਤੋਂ ਜਾਣਕਾਰੀ ਲਈ ਜਾਵੇ ਕਿ ਇਸ ਕਿਸਾਨ ਦੀ ਜ਼ਮੀਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਅੱਗ ਤਾਂ ਨਹੀਂ ਲਗਾਈ ਗਈ ਸੀ। ਤਾਂ ਦੱਸ ਦਈਏ ਕਿ ਹੁਣ ਜ਼ਿਲ੍ਹਾ ਮੈਜਿਸਟ੍ਰੇਟ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਪ੍ਰਦੂਸ਼ਣ ਨੂੰ ਠੱਲ੍ਹ ਪਾਉਣ ਦੇ ਲਈ ਇਹ ਹਦਾਇਤਾਂ ਬਹੁਤ ਜ਼ਰੂਰੀ ਨੇ। ਉੱਥੇ ਹੀ ਉਹਨਾਂ ਨੇ ਮਾਲ ਵਿਭਾਗ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਕਿ ਰਿਕਾਰਡ ਦੇ ਵਿੱਚ ਚੈੱਕ ਕੀਤਾ ਜਾਵੇ ਕਿ ਜੀਰੀ ਜਾਂ ਫਿਰ ਕਣਕ ਦੀ ਰਹਿੰਦ ਖੂੰਹਦ ਨੂੰ ਕਿਸਾਨ ਦੇ ਵੱਲੋਂ ਅੱਗ ਤਾਂ ਨਹੀਂ ਲਗਾਈ ਗਈ ਸੀ। ਉੱਥੇ ਹੀ ਰੈੱਡ ਐਂਟਰੀ ਵੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਜੇਕਰ ਕੋਈ ਵੀ ਕਿਸਾਨ ਰਹਿੰਦ ਖੂੰਹਦ ਨੂੰ ਅੱਗ ਲਗਾਏਗਾ ਤਾਂ ਉਸ ਦੇ ਰਿਕਾਰਡ ਦੇ ਵਿੱਚ ਰੈੱਡ ਐਂਟਰੀ ਕਰ ਦਿੱਤੀ ਜਾਏਗੀ। ਉੱਥੇ ਹੀ ਉਸ ਦਾ ਲਾਇਸੈਂਸ ਆਰਮਜ਼ ਐਕਟ 1959 ਅਤੇ 2016 ਦੀ ਧਾਰਾ 14 (1B) (1) (3) ਦੀਆਂ ਧਾਰਾਵਾਂ ਤਹਿਤ ਕਿਸੇ ਵੀ ਕਾਰਨ ਕਰਕੇ ਲਾਇਸੈਂਸ ਲਈ ਅਨਫਿਟ ਕਰਾਰ ਦਿੰਦੇ ਹੋਏ ਉਸ ਦੀ ਦਰਖਾਸਤ ਰੱਦ ਕਰ ਦਿੱਤੀ ਜਾਵੇਗੀ। ਦੱਸ ਦਈਏ ਕਿ ਪਟਿਆਲਾ ਦੇ ਵਿੱਚ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ। ਉੱਥੇ ਹੀ ਲਗਾਤਾਰ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਹੁਕਮ ਜਿੱਥੇ ਦਿੱਤੇ ਜਾਂਦੇ ਨੇ, ਉੱਥੇ ਹੀ ਵੱਡੇ ਪੱਧਰ ਦੇ ਉੱਪਰ ਯਤਨ ਵੀ ਕੀਤੇ ਜਾਂਦੇ ਨੇ ਤਾਂ ਕਿ ਕਿਸਾਨਾਂ ਨੂੰ ਪਰਾਲੀ ਨਾ ਸਾੜਨੀ ਪਵੇ। ਤੇ ਹੁਣ ਕਿਸਾਨਾਂ ਨੂੰ ਰੋਕਣ ਦੇ ਲਈ ਕਿ ਜੇਕਰ ਕੋਈ ਵੀ ਆਪਣੇ ਪੱਧਰ ਦੇ ਉੱਪਰ ਅੱਗ ਲਗਾਉਂਦਾ ਹੈ ਤਾਂ ਉਸ ਨੂੰ ਰੋਕਿਆ ਜਾਵੇ, ਤਾਂ ਇਸ ਦੇ ਲਈ ਹੁਣ ਸਖਤ ਹਦਾਇਤਾਂ ਨੇ ਜੋ ਜਾਰੀ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਝੋਨੇ ਦੀ ਕਟਾਈ ਦਾ ਸੀਜ਼ਨ ਆ ਚੁੱਕਾ ਹੈ ਤੇ ਹੁਣ ਇਸ ਤੋਂ ਬਾਅਦ ਕਈ ਥਾਵਾਂ ਦੇ ਉੱਪਰ ਅੱਗ ਲੱਗਣ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ ਤੇ ਅਜਿਹੇ ਨੂੰ ਦੇਖਦੇ ਹੋਏ ਜੋ ਡਿਪਟੀ ਕਮਿਸ਼ਨਰ ਨੇ ਉਹਨਾਂ ਨੇ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ।
ਨਹੀਂ, ਐਕਚੁਅਲੀ ਉਹ ਤਾਂ ਨਹੀਂ ਹੈਗੀ, ਨਾ ਅਸੀਂ ਲਗਾਈ ਹੈ। ਉਹ ਕਈ ਵਾਰ ਪਰਾਲੀ ਦੇ ਵਿੱਚ ਜਿੱਦਾਂ ਹੀਟ ਜਿਹੜੇ ਵੱਧਦੀ ਹੈ ਤਾਂ ਆਟੋਮੈਟਿਕਲੀ ਵੀ ਲੱਗ ਜਾਂਦੀ ਹੈ, ਜਾਂ ਫਿਰ ਕਿਤੇ ਆਉਂਦੇ ਜਾਂਦੇ ਨੇ ਕਿਸੇ ਨੇ ਕੋਈ ਸ਼ਰਾਰਤ ਕਰਤੀ ਹੈ, ਕੋਈ ਲਗਾ ਗਿਆ ਕੋਈ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਨੂੰ ਸ਼ਿਕਾਇਤ ਕੀਤੀ ਹੈ ਸੰਬੰਧਿਤ ਅਧਿਕਾਰੀ ਨੂੰ?
ਨਹੀਂ, ਐਕਚੁਅਲੀ ਸਾਡੀ ਨੌਲੇਜ ਹੀ ਨਹੀਂ ਸੀਗੀ ਇਹ ਗੱਲ, ਹੁਣੇ ਆਈ ਹੈ ਤਾਂ ਹੁਣ ਆਪਾਂ ਐਕਸ਼ਨ ਵੀ ਲੈ ਰਹੇ ਹਾਂ, ਆਪਾਂ ਉਹ ਕਰਾ ਰਹੇ ਹਾਂ ਉਹਨੂੰ, ਉਹ ਮਤਲਬ।
ਅੱਛਾ, ਤਿੰਨ ਜਗ੍ਹਾ ਪਈ ਸੀ, ਤਿੰਨੇ ਜਗ੍ਹਾ ਲੱਗੀ ਉਹ ਆ?
ਹਾਂ, ਉਹ ਤਿੰਨੇ ਜਗ੍ਹਾ ਕੋਈ ਨਹੀਂ, ਆਪਾਂ ਉਹਨੂੰ ਕੰਟਰੋਲ 'ਚ ਹੈਗੀ ਹੈ ਤੇ ਉਹ ਕੋਈ ਕਰ ਨਹੀਂ, ਪਲਾਂਟ ਬੰਦ ਹੈਗਾ।
ਕੀ ਪਲਾਂਟ ਹੁਣ ਚੱਲ ਰਿਹਾ ਹੈ ਜੀ? ਠੀਕ ਹੈ, ਇਸ ਤਰ੍ਹਾਂ ਤਾਂ ਨਹੀਂ ਕਿ ਪਲਾਂਟ ਬੰਦ ਵਾ ਤੇ ਹੁਣ ਉਹਦੀ ਪਰਾਲੀ ਪੁਰਾਣੀ ਹੋ ਗਈ ਜਾਂ ਲੋੜ ਨਹੀਂ?
ਨਹੀਂ, ਉਹ ਇਸ ਤਰ੍ਹਾਂ ਹੀ ਨਹੀਂ, ਸਾਨੂੰ ਲੋੜ ਹੈ, ਅਸੀਂ ਅੱਗੇ ਵੀ ਉਹ ਯੂਜ਼ ਕਰਨੀ ਹੈ ਉਹ ਜਦੋਂ ਸਾਡਾ ਪਲਾਂਟ ਚੱਲੇਗਾ।
ਕਿੰਨੀ ਕੁ ਪਰਾਲੀ ਪਈ ਸੀ ਉਹ ਤੁਹਾਡੀ ਉੱਥੇ?
ਉਹ ਹੁਣ ਕੋਈ ਐਗਜ਼ੈਕਟ ਤਾਂ ਨਹੀਂ, ਐਸਟੀਮੇਟਡ ਇਹੀ ਕੋਈ ਹੋਣੀ ਆ, ਕੋਈ 7-8 ਟਨ ਹੋਣੀ, 6 ਟਨ।
ਲਗਭਗ? ਠੀਕ ਹੈ। ਬਿੱਲੇ ਭਾਈ, ਜਿਹੜੀ ਪਥਰਾਲੇ ਅੱਗ ਲੱਗੀ ਸੀਗੀ, ਪਥਰਾਲੇ ਜਿਹੜੀ ਪਰਾਲੀ ਨੂੰ, ਕਿ ਉਹ ਕਿੰਨੀ ਕੁ ਜਾਇਜ਼ ਸੀਗੀ ਲੱਗਣੀ ਜਾਂ ਲਾਉਣੀ?
ਮੈਂ All India Consumer Protection Organisation ਦਾ ਪ੍ਰਧਾਨ ਬਲਬੀਰ ਸਿੰਘ ਬੇਲਾ ਖੜੌਲੀ। ਤੇ ਜਿੱਥੇ ਪ੍ਰਸ਼ਾਸਨ ਕਿਸਾਨਾਂ ਨੂੰ ਇਹਦੀ ਅੱਗ ਲਾਉਣੇ ਦੀ ਇਜਾਜ਼ਤ ਨਹੀਂ ਦਿੰਦਾ, ਉਹਨਾਂ ਨੂੰ ਜੇਲ੍ਹਾਂ 'ਚ ਧੱਕਦਾ ਜਾਂ ਜੁਰਮਾਨਾ ਲਾਉਂਦਾ ਆ, ਉੱਥੇ ਅੱਜ ਇੰਨੀ ਪਰਾਲੀ ਨੂੰ ਅੱਗ ਲਾਈ ਹੈਗੀ ਹੈ ਵੀ ਉਹ 'ਤੇ ਕੀ ਕਾਰਵਾਈ ਸਰਕਾਰ ਕਰ ਰਹੀ ਹੈ ਜਾਂ ਪ੍ਰਸ਼ਾਸਨ ਕੀ ਕਾਰਵਾਈ ਕੀਤੀ ਹੈ, ਇਹ ਬੜੀ ਮੰਦਭਾਗੀ ਜਾਣੀ ਕਿ ਜਿਹੜੀ ਗੱਲ ਹੈ। ਤੇ ਉੱਥੇ ਕਿੰਨੇ ਜੀਵ ਜੰਤੂਆਂ ਦਾ ਨੁਕਸਾਨ ਹੋਇਆ, ਹਵਾ ਪਾਣੀ ਖਰਾਬ ਹੋਇਆ। ਤੁਸੀਂ ਉੱਤੇ ਜਾ ਕੇ ਚੈੱਕ ਵੀ ਕੀਤਾ, ਤੁਸੀਂ ਵੀ ਚੈੱਕ ਕੀਤਾ ਪ੍ਰੈਸ ਵਾਲਿਆਂ ਨੇ, ਤੇ ਉੱਥੇ ਇੰਨੀ ਅੱਗ ਲੱਗੀ ਹੈ। ਕੀ ਤੁਸੀਂ ਉਹ ਜਿਹੜੀ ਫੈਕਟਰੀ ਹੈ, ਇੱਥੇ ਫੈਕਟਰੀ ਵਾਲਿਆਂ ਦਾ ਇਹ ਸਟਾਕ ਸੀ ਉੱਥੇ ਪਿਆ, ਉਹਨਾਂ ਨੇ ਇਹ ਅੱਗ ਲਾਈ ਆ ਪੁਰਾਣਾ ਮਾਲ ਹੋਣ ਕਰਕੇ, ਕੀ ਉਹ 'ਤੇ ਪ੍ਰਸ਼ਾਸਨ ਕਾਰਵਾਈ ਕਰਦਾ? ਕਿਉਂ ਨਹੀਂ ਕਰ ਰਿਹਾ? ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਪ੍ਰਦੂਸ਼ਣ ਫੈਲ ਰਿਹਾ, ਜਿੱਥੇ ਕਿਸਾਨਾਂ ਦੇ ਇਹ ਇਲਜ਼ਾਮ ਲਾਏ ਜਾਂਦੇ ਆ, ਪ੍ਰਦੂਸ਼ਣ ਫੈਲਦਾ ਇਹ ਹੁੰਦਾ ਆ, ਨੁਕਸਾਨ ਹੁੰਦਾ ਆ, ਉੱਥੇ ਇਹਨਾਂ ਫੈਕਟਰੀਆਂ ਵਾਲਿਆਂ ਤੇ, ਬੜੇ ਘਰਾਣਿਆਂ ਤੇ ਕਿਉਂ ਨਹੀਂ ਕਾਰਵਾਈਆਂ ਕਰਦੀਆਂ? ਇਹੀ ਕਹਿਣਾ ਹੈ ਕਿ ਜਿੱਥੇ ਨੋਰਮਲ ਇਨਸਾਨ ਤੇ ਕਾਰਵਾਈ ਕੀਤੀ ਜਾਂਦੀ ਹੈ, ਇਹ ਫੈਕਟਰੀਆਂ ਵਾਲਿਆਂ ਤੇ, ਜਿਹੜੇ ਵੱਡੇ ਘਰਾਣੇ ਆ, ਉਹਨਾਂ ਤੇ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਆ, ਇਹਨਾਂ ਨੂੰ ਵੀ ਛੱਡਣਾ ਨਹੀਂ ਚਾਹੀਦਾ। ਤੋ
ਦੇਖਣ ਤੇ ਆਇਆ ਜਦੋਂ ਮੌਕੇ ਤੇ ਅਸੀਂ ਗਏ ਸੀਗੇ, ਪੱਤਰਕਾਰ ਸਾਰੇ ਗਏ ਮੌਕੇ ਤੇ, ਤਿੰਨ ਜਗ੍ਹਾ ਢੇਰੀਆਂ, ਤਿੰਨੇ ਜਗ੍ਹਾ ਅਲੱਗ-ਅਲੱਗ ਲਾਈ ਹੋਈ ਸੀ ਤੇ ਕੰਪਨੀ ਵਾਲਿਆਂ ਤੋਂ ਪੁੱਛਿਆ ਗਿਆ ਕਿ ਉਹ ਕਹਿੰਦੇ ਸ਼ਰਾਰਤੀ ਅਨਸਰਾਂ ਦਾ ਕੰਮ ਹੋਆ। ਕੀ ਸ਼ਰਾਰਤੀ ਅਨਸਰਾਂ ਨੇ ਤਿੰਨ ਜਗ੍ਹਾ ਜਾ ਕੇ ਲਾਈ ਹੋਊਗੀ ਅੱਗ?
ਇਹ ਬਿਲਕੁਲ ਨਹੀਂ, ਇਹ ਫੈਕਟਰੀ ਵਾਲੇ ਨੇ ਬਿਲਕੁਲ ਆਪ ਲਾਈ ਹੋਏਗੀ, ਕਿਉਂਕਿ ਤਿੰਨਾਂ ਢੇਰੀਆਂ ਨੂੰ ਇੱਕ ਨੂੰ ਤਾਂ ਲਾਈ ਹੋਏਗੀ, ਦੂਜੀ ਨੂੰ ਜਾਂ ਤੀਜੀ ਨੂੰ ਨਹੀਂ ਲਾਇਆ ਸਕਦਾ। ਉਹ ਇਸ ਕਰਕੇ ਇਹਨਾਂ ਨੇ ਲਾਈ ਆ ਅੱਗ ਕਿ ਉਹ ਮਾਲ ਇਹਨਾਂ ਦੇ ਜਿਹੜਾ ਮਸ਼ੀਨ ਦੇ ਵਿੱਚ ਜਲਣਾ, ਉਹ ਜਲ ਨਹੀਂ ਸਕਦਾ।
ਸਹੀ ਤਰੀਕੇ ਨਾਲ। ਇਹਨਾਂ ਨੂੰ ਸਟਾਕ ਉਨਾ ਹੀ ਜਮ੍ਹਾਂ ਕਰਕੇ ਰੱਖਣਾ ਚਾਹੀਦਾ ਕਿ ਜਿੰਨਾ ਇਹਨਾਂ ਨੇ ਵਰਤਣਾ ਆ। ਜਿਹੜਾ ਫਾਲਤੂ ਸਟਾਕ ਸੀ, ਇਹਨਾਂ ਨੇ ਉਹਨੂੰ ਅੱਗ ਲਾ ਕੇ ਐਦਾਂ ਉੱਥੇ ਸੁਆਹ ਕਰਤਾ। ਹੁਣ ਜਿਹੜੀ ਆ ਜੇ ਹਵਾ ਅੱਜ ਚੱਲਦੀ ਹੈ, ਜਿਹੜੇ ਰੋਡ 'ਤੇ ਲੋਕੀ ਜਾਂਦੇ ਆ, ਉਹਨਾਂ ਦੀਆਂ ਅੱਖਾਂ 'ਚ ਵੀ ਉੜ ਕੇ ਸੁਆਹ ਪਊਗੀ, ਲੋਕਾਂ ਦੇ ਕੱਪੜਿਆਂ 'ਤੇ ਸੁਆਹ ਪਊਗੀ। ਇਹਦੇ ਨਾਲ ਜਿਸ ਵੇਲੇ ਉੱਥੇ ਅੱਗ ਲੱਗੀ ਆ, ਧੂਏ ਦੇ ਨਾਲ ਸੜਕ ਸਾਰੀ ਭਰੀ ਪਈ ਸੀ ਤੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸੋ ਇਹ ਮੇਰੀ ਸਰਕਾਰ ਅੱਗੇ ਬੇਨਤੀ ਹੈ, ਇਹਨਾਂ ਜਿਹੜੇ ਵੱਡੇ ਘਰਾਣੇ ਆ, ਇਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜਿੱਥੇ ਨੋਰਮਲ ਇੱਕ ਕਿਸਾਨ 'ਤੇ ਕਾਰਵਾਈ ਕਰਦੇ ਆ ਜਾਂ ਜੁਰਮਾਨਾ ਲਾਉਂਦੇ ਆ, ਇਹ ਫੈਕਟਰੀਆਂ ਵਾਲਿਆਂ ਨੂੰ ਵੀ ਜੁਰਮਾਨਾ ਲਾਉਣਾ ਚਾਹੀਦਾ।
ਦੇਖਿਆ ਗਿਆ ਸੀ ਜਦੋਂ ਅੱਗ ਲੱਗੀ ਸੀ ਤੇ ਉਹਨਾਂ ਦਾ ਕੋਈ ਵੀ ਉੱਥੇ ਗਾਰਡ ਜਾਂ ਸਿਕਿਉਰਿਟੀ ਗਾਰਡ ਹੈ ਨਹੀਂ ਸੀ ਮੌਕੇ
ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ, ਸਿਰਫ ਸੁੰਨਿਆ ਪਿਆ ਸੀ ਉੱਥੇ, ਕੋਈ ਵੀ ਬੰਦਾ ਨਹੀਂ ਸੀ। ਮੈਂ ਉੱਥੇ 5-7 ਮਿੰਟ ਰੁਕ ਕੇ ਆਇਆ ਤੇ ਫਿਰ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਫੋਨ ਕੀਤਾ ਸਰ।
ਕੀ ਮੰਗ ਕਰਦੇ ਹੋ ਜੋ
ਮੰਗ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਫੈਕਟਰੀ ਵਾਲਿਆਂ ਦੇ, ਜਿਨ੍ਹਾਂ ਦਾ ਇਹ ਸਟਾਕ ਪਿਆ ਸੀ।
ਠੀਕ।